ਇਹ ਤੀਜੇ ਸੂਏ ਵਾਸਤੇ ਛੇ ਮਹੀਨਿਆਂ ਤੋਂ ਉੱਤੇ ਹੀ ਗੱਭਣ।
ਤੀਜੇ ਸੂਏ ਵਾਸਤੇ ਛੇ ਮਹੀਨੇ ਤੋਂ ਉੱਪਰ ਗੱਭਣ ਹੋ ਗਈ ਇਹ,
ਦੁੱਧ ਬਈ ਪਹਿਲੇ ਸੂਏ ਚੌਦਾਂ ਕਿਲੋ, ਐਰਕੀ ਦਿੱਤਾ ਇਹਨੇ ਸੋਲਾਂ ਕਿਲੋ।
ਐਤਕੀ ਸੋਲਾਂ ਕਿਲੋ ਹੈ।
ਹਾਂ, ਹੁਣ ਛੇ ਮਹੀਨਿਆਂ ਤੋਂ ਪਾਰ ਆ, ਹੁਣ ਡਰਾਈ ਕਰਨ ਨੂੰ ਤਿਆਰੀ ਹੈ। ਤੀਜੇ ਕੁ ਦਿਨ ਜਾਨੀ ਚਾਰ ਕਿਲੋ ਦੁੱਧ ਦਿੰਦੀ ਹੈ।
ਮੈਂ ਲਾ ਜੇ ਕੋਈ ਚੋਣ ਵਾਲਾ ਬੰਦਾ ਹੋਵੇ ਅਜੇ ਮਹੀਨਾ ਖੰਡ ਹੋਰ ਵੀ ਚੱਲੂਗਾ ਤੁਸੀਂ ਤਾਂ।
ਮਿਲ ਸਕਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰੋਡੇ ਖੁਰਦ ਦੇ ਵਿੱਚ। ਰੋਡੇ ਪਿੰਡ ਵੱਡਾ ਪਿੰਡ ਆ ਜਿਹੜਾ, ਉਹ ਰਹਿ ਗਿਆ ਅੱਗੇ ਮਿੱਤਰੋ। ਇਹ ਜਦੋਂ ਰੋਡਿਆਂ ਤੋਂ ਆਪਾਂ ਰੋਡੇ ਕਾਲਜ ਵਾਲੀ ਸੜਕ ਫੜ ਕੇ ਕੋਟਕਪੂਰਾ ਬਾਘਾ ਪੁਰਾਣਾ ਰੋਡ ਤੇ ਚੜ੍ਹਦੀ ਆ ਜਿਹੜੀ ਸੜਕ, ਤੁਸੀਂ ਉਦੋਂ ਪਿੱਛੇ ਥੋੜਾ ਜਿਹਾ ਰਹਿ ਜਾਣਾ, ਰੋਡੇ ਖੁਰਦ ਪਿੰਡ ਦੀ ਇੱਕ ਝਲਕ ਜੀ ਪਊਗੀ, ਘਰ ਬੈਠੇ ਦਸ ਬਾਰਾਂ, ਔਰ ਨਾਲ ਗੁਰਦੁਆਰਾ ਸਾਹਿਬ ਵੀ ਆ, ਨੇੜੇ ਰੋਡੇ ਕਾਲਜ ਵੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇਹ ਪਰਿਵਾਰ ਵੀ ਫੋਰਨ ਕੰਟਰੀ ਦੇ ਵਿੱਚ ਸਥਿਤ ਆ ਤੇ ਅੱਜ ਉਸੇ ਤਰ੍ਹਾਂ ਹੀ ਫੇਰ ਫੋਰਨ ਕੰਟਰੀ ਦੇ ਵਿੱਚ ਜਾਣਾ ਵਾ। ਲੈ ਮਿੱਤਰੋ, ਇੱਕ ਗੱਲ ਹੋਰ ਆ ਵੀ ਬਾਈ ਜੱਗਾ ਵੀ ਚੱਲਿਆ ਤੇ ਬਾਈ ਦੇ ਜੱਗੇ ਦੇ ਨਾਲ ਹੀ ਇਸ ਭਰਾ ਨੇ ਜਾਣਾ ਵਾ। ਕਿਹੜੇ ਦੇਸ਼ ਦੇ ਵਿੱਚ ਚੱਲਿਆ? ਤਿੰਨੇ ਜਨਵਰੀ ਵਿਕਾਊ ਆ। ਮੈਂ ਵੀ ਟੌਪ ਕਲਾਸ ਆ, ਟੌਪ ਦਾ ਰਿਜ਼ਲਟ ਆ ਦੁੱਧ ਦਾ, ਨਾਲ ਪਿਛਲੇ ਸੂਏ ਦੀ ਬੱਚਾ ਪਤਾ ਨਹੀਂ ਉਦੋਂ ਪਿਛਲੇ ਦਾ ਗੱਲਬਾਤ ਕਰ ਲੈਂਦੇ ਆਪਾਂ। ਦੋਵੇਂ ਬੱਚੇ ਆ ਜਿਹੜੇ ਇਸੇ ਮੱਝ ਦੇ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੱਗੇ ਬਾਈ?
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆ ਸਰ? ਵਧੀਆ ਵਧੀਆ, ਠੀਕ ਠਾਕ, ਪੂਰੀਆਂ ਵਧੀਆ ਜੀ।
ਸਿਹਤਾਂ ਠੀਕ ਠਾਕ ਆ? ਫਿਰ ਫਿਰ ਜਾ ਰਿਹਾ ਹੈ
ਹਾਂ, ਬਸ ਜਾਣਾ, ਹਾਂ ਰਹਿ ਗਿਆ ਹਫ਼ਤਾ ਕੁ, ਇੱਕ ਤਰੀਕ ਨੂੰ।
ਇੱਕ ਤਰੀਕ ਨੂੰ ਜਾ ਰਹੇ ਫਿਰ ਜੀ?
ਹਾਂਜੀ, ਇਹ ਮੁੰਡੇ ਨਾਲ ਹੀ ਜਾਣਾ।
ਠੀਕ ਠੀਕ ਹੈ, ਇਹ ਬਾਈ ਨੇ ਵੀ ਨਾਲ ਹੀ ਜਾਣਾ ਹੈ।
ਹਾਂ, ਦੋਨੇ ਬੱਚ ਦੋਨੇ ਹੀ ਬੱਚੇ ਦੇ ਉੱਥੇ ਕਨੇਡਾ ਹੀ ਆ।
ਤੋਰਦੇ ਬਾਈ ਮੈਨੂੰ ਤੁਸੀਂ। ਠੀਕ ਆ ਤੇ ਠੀਕ ਆ ਬਾਈ, ਠੀਕ ਆ। ਫਿਰ ਉੱਥੇ ਮੰਨ ਲਾ ਹੁਣ ਉੱਥੇ ਜਾ ਕੇ ਪਾਓਗੇ ਫਿਰ ਜੀ ਯਾਰੀ ਹੈ।
ਹੋਰ ਉੱਥੇ ਚੱਲੀ ਜਾਣਾ, ਤੈਨੂੰ ਪਤਾ ਹੀ ਹੈ ਨਾ।
ਠੀਕ, ਉੱਥੇ ਫਿਰ ਬਾਈ ਆਪਣਾ ਕੀ ਕਾਰੋਬਾਰ ਆ ਉੱਥੇ ਜਾ ਕੇ?
ਆਪਾਂ ਤਾਂ ਟਰੱਕਿੰਗ 'ਚ ਆ ਉੱਥੇ, ਤੇ ਇਹ ਮੁੰਡੇ ਦਾ ਆਹ ਘਰਾਂ ਦਾ ਕੰਮ ਉੱਥੇ।
ਘਰਾਂ ਦਾ ਕੰਮ। ਠੀਕ ਆ ਬਾਈ, ਚਲੋ ਜ਼ਿੰਦਗੀ ਦਾ ਸਫ਼ਰ ਆ ਬਾਈ, ਜਾਣਾ ਪੈਣਾ ਹਨਾ ਜਿੱਥੇ ਜਿੱਥੇ।
ਹਾਂਜੀ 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 ਬਹੁਤ ਸੋਹਣਾ ਇਹਦਾ ਕੰਮ ਉੱਥੇ ਘਰਾਂ ਦਾ।
ਹੂੰ, ਠੀਕ ਆ। ਤੇ ਬਾਈ ਫਿਰ ਇਹ ਮੱਝ ਜਿਹੜੀ ਵੇਚਣੀ ਆ, ਇਹ ਕਿੰਨਵਾਂ ਸੂਆ ਵਾ ਬਾਈ?
ਹਾਂਜੀ ਹਾਂਜੀ। ਇਹ ਤੀਜੇ ਸੂਏ ਵਾਸਤੇ ਛੇ ਮਹੀਨਿਆਂ ਤੋਂ ਉੱਤੇ ਹੀ ਗੱਭਣ।
ਤੀਜੇ ਸੂਏ ਵਾਸਤੇ ਛੇ ਮਹੀਨਿਆਂ ਤੋਂ ਉੱਪਰ ਗੱਭਣ ਹੋ ਗਈ ਹੈ।
ਹਾਂ ਹਾਂ, ਪਹਿਲੇ ਸੂਏ ਦੀ ਉਹ ਕੱਟੀ ਖੜੀ ਹੈ, ਉਹ ਹੈਗੀ ਹੈ ਕੈਪਟਨ ਦੀ।
ਠੀਕ ਆ, ਠੀਕ ਆ ਜੀ,
ਦੂਜੇ ਸੂਏ ਲੰਡੇ ਤੋਂ ਕ੍ਰਾਸ ਕਰਾਈ ਸੀ, ਉਹ ਬੱਚਾ ਦੇਗੀ।
ਠੀਕ ਆ ਜੀ।
ਐਤਕੀ ਫੇਰ ਕੈਪਟਨ ਤੋਂ ਆਪ ਹੀ ਆਪਣੇ ਬਾਦਸ਼ਾਹ ਦੀ ਹੈ।
ਐਤਕੀ ਫਿਰ ਕੈਪਟਨ ਤੋਂ ਆ। ਠੀਕ ਹੈ, ਠੀਕ ਹੈ। ਆਪੇ ਬਾਦਸ਼ਾਹ ਦੀ ਹੈ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਦੇ ਦਿੰਦੀ ਬਾਈ ਇਹ?
ਦੁੱਧ ਬਈ ਪਹਿਲੇ ਸੂਏ ਚੌਦਾਂ ਕਿਲੋ, ਐਰਕੀ ਦਿੱਤਾ ਇਹਨੇ ਸੋਲਾਂ ਕਿਲੋ।
ਐਤਕੀ ਸੋਲਾਂ ਕਿਲੋ ਹੈ।
ਹਾਂ, ਹੁਣ ਛੇ ਮਹੀਨਿਆਂ ਤੋਂ ਪਾਰ ਆ, ਹੁਣ ਡਰਾਈ ਕਰਨ ਨੂੰ ਤਿਆਰੀ ਹੈ। ਤੀਜੇ ਕੁ ਦਿਨ ਜਾਨੀ ਚਾਰ ਕਿਲੋ ਦੁੱਧ ਦਿੰਦੀ ਹੈ।
ਮੈਂ ਲਾ ਜੇ ਕੋਈ ਚੋਣ ਵਾਲਾ ਬੰਦਾ ਹੋਵੇ ਹਜੇ ਮਹੀਨਾ ਖੰਡ ਹੋਰ ਵੀ ਚੱਲੂਗਾ ਤੁਸੀਂ ਤਾਂ।
ਮਿਲ ਸਕਦੀ ਹੈ, ਪਰ ਇਹਨਾਂ ਦਾ ਤੈਨੂੰ ਪਤਾ ਕੰਮ ਹੈ ਨਾ, ਸਾਡਾ ਮਾਤਾ ਤੇ ਬਜ਼ੁਰਗ ਆ ਘਰੇ, ਤੇ ਇਹਦੇ ਮੁੰਡੇ ਦੇ ਘਰੋਂ ਫਿਰ ਔਖਾ ਹੋ ਜਾਂਦਾ ਪੱਠਿਆਂ ਦਾ।
ਹਾਂ, ਇਹ ਜਾਣਾ ਕਰਕੇ ਬਾਈ ਹੋਣੀ ਫਿਰ ਹਨਾ ਘਰੋਂ ਘਰੀ ਖੜੇ ਹੁਣ। ਹਾਂ, ਹੂੰ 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 ਤੇ ਇਹਦਾ ਮੁੱਲ ਬਾਈ ਫਿਰ ਮੈਂ ਦਾ?
ਅੱਗੇ ਮੁੱਲ ਫੋਨ ਤੇ ਹੀ ਕਰ ਦਾਂਗੇ ਸਰਬੇ।
ਠੀਕ ਹੈ, ਠੀਕ ਹੈ। ਤੇ ਬੱਚਾ ਇਹਦਾ ਨਾਲ ਹੀ ਜਾਊਗਾ ਜਿਹੜਾ ਹੁਣ
ਨਹੀਂ ਹੋਣ ਵਾਲਾ ਨਹੀਂ, ਅੱਡ ਹੀ ਆ ਸਾਰਾ ਕੁਛ।
ਆਡੀ ਹੈ, ਕੱਲੀ ਕੱਲੀ ਚੀਜ਼ ਹੈ।
ਹਾਂ ਹਾਂ, ਕੱਲੀ ਕੱਲੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਠੀਕ ਆ। ਤੇ ਇਹ ਕੱਟੀ ਹੈ ਕਿ ਕੱਟਾ ਬਾਈ ਨਾਲ ਜਿਹੜਾ?
ਕੱਟੀ ਹੈ ਇਹ ਵੀ, ਦੋਨੇ ਕੱਟੀਆਂ, ਦੋਨੇ ਸੂਏ ਦੀਆਂ।
ਠੀਕ ਹੈ। ਇਹ ਅੱਛਾ, ਇਹ ਲੰਡੇ ਸਾਣ ਦੀ ਕ੍ਰਾਸ ਕਰਾਈ ਸੀ ਹੈ।
ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ, ਠੀਕ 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 ਹੈ।
ਉਹ ਪਹਿਲੀ ਕੈਪਟਨ ਦੀ ਹੈ, ਹੁਣ ਫੇਰ ਕੈਪਟਨ ਤੋਂ ਡਾਇਰੈਕਟ ਕ੍ਰਾਸ।
ਤੇ ਇਹ ਨਿੱਕੀ ਕੱਟੀ ਦਾ ਮੁੱਲ ਬਾਈ?
ਨਿੱਕੀ ਮਤਲਬ ਤੇ ਕੱਟੀ ਦਾ ਲੈ ਲਾਂਗੇ ਦਸ ਹਜ਼ਾਰ ਰੁਪਈਆ ਜੀ।
ਦਸ ਹਜ਼ਾਰ ਰੁਪਇਆ।
ਹਾਂਜੀ, ਕਰ ਦਿਆਂਗੇ ਮਾਨ ਤਾਨ, ਮਾਂ ਚੰਗੀ ਹੈ, ਤੇਰੇ ਸਾਹਮਣੇ ਹੀ ਹੈ ਨਾ, ਹੁਣ ਹੀ ਤੈਨੂੰ ਦਿਸਦਾ ਹੀ ਹੈ ਜਗਾੜ।
ਕੋਈ ਇਹਦੇ ਥੋੜਾ ਬਹੁਤਾ ਮਾਨਤਾਨ? ਹਾਂ, ਮਾਂ ਚੰਗੀ ਕੋਲੇ। ਹਾਂ, ਮੈਂ ਇਹਦਾ ਹਾਂ ਇਹਦਾ ਪਤਾ ਲੱਗੀ ਜਾਂਦਾ ਮੈਂ ਵਾਕਈ ਦੁੱਧ ਵਾਲੀ ਆ ਯਾਰ।
ਹਾਂ ਹਾਂ, ਡਰਾਈ ਤੋਂ ਹੁਣ ਸਟਾਰਟ ਆ, ਵੇਲਾ ਲੇਵਾ ਜੇ ਵੇਖ ਲੈ ਤੇਰੇ ਸਾਹਮਣੇ ਵੀ ਸੱਤ ਅੱਠ ਕਿਲੋ ਦੁੱਧ।
ਹੂੰ ਹੂੰ ਹਜੇ ਵੀ ਐ ਲੱਗਦਾ ਜਿਵੇਂ ਸੱਤ ਅੱਠ ਕਿਲੋ ਦੁੱਧ। ਹੂੰ ਤੇ ਬਾਈ ਫਿਰ ਆਹ ਕੱਟੀ ਤੋਰ ਦਿਓ ਬਾਈ। ਇਹ ਕਿੰਨੇ ਚਿਰ ਦੀ ਹੋ ਗਈ ਬਾਈ?
ਆ ਕੱਟੀ ਇਹ ਪੌਣੇ ਕੁ ਦੋ ਸਾਲ ਦੀ ਹੋ ਗਈ।
ਪੌਣੇ ਕੁ ਦੋ ਸਾਲ। ਖੀਰੀ ਵੀ ਹੋਊਗੀ ਦੰਦਾਂ ਤੋਂ?
ਹਾਂਜੀ, ਖੀਰੀ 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 ਜਮਾ ਪਿਓਰ ਬਣਨ ਵਾਲੀ, ਤੇ ਸਿੰਘ ਹੀ ਦੱਸ ਦੇ ਉਮਰ ਤਾਂ ਹਨਾ।
ਕੀ ਬਣਨ ਵਾਲੀ ਆ ਹਨਾ? ਹੂੰ ਹੂੰ ਲੈ ਵੀ ਮਿੱਤਰੋ, ਆ ਕੱਟੀ ਆ ਕੈਪਟਨ ਸਣ ਦੀ ਬਾਈ ਬੱਬੇ ਕੋਲੇ ਜਿਹੜਾ ਸਣ, ਉਹ ਸਣ ਦੀ ਧੀ ਆ ਇਹ ਮਿੱਤਰੋ। ਖੀਰੀ ਆ ਮੂੰਹ, ਕੱਟੀ ਦਾ ਹੋਰ ਚੰਗੇ ਆ ਹਨਾ ਬਾਈ?
ਹਾਂਜੀ ਹਾਂਜੀ, ਕੱਟੀ ਬਹੁਤ ਚੰਗੀ ਹੈ।
ਹੂੰ ਨਿੱਕਾ ਨਿੱਕਾ ਸਿੰਗ ਆ ਹਨਾ। ਤੇ ਇਹ ਕਿ ਇਹ ਬਣ ਤਾਂ ਜਾਊਗੀ ਬਾਈ ਯਾਰ ਚੌਦੇ ਯਾਰ, ਜੇ ਕੋਈ ਪੂਰੀ ਫੀਡ ਦੀ ਦੋ ਪੂਰੀਆਂ ਖਵਾ ਦੇ।
ਹਾਂਜੀ ਹਾਂਜੀ। ਬਈ ਇਹ ਤਾਂ ਹੁਣ ਤਿਆਰੀ ਹੈ ਜਿਵੇਂ ਅਗਾਂਹ ਸਾਉਣ ਜੇ ਚ।
ਹੂੰ ਬਣ ਜੂਗੀ, ਵਜਨ ਵਜਨ ਪੂਰਾ ਕੱਟੀ।
ਹਾਂ, ਪੂਰਾ ਹੋ ਜੀ, ਵਜਨ ਬਹੁਤ ਹੈ, ਸਾਂਭੀ ਬਹੁਤ ਹੈ।
ਹੂੰ ਇਹ ਕਿੰਨੇ ਦੀ ਦੇ ਦਈਏ ਬਾਈ ਯਾਰ?
ਕਿਉਂ ਇਹ ਫੋਨ ਤੇ ਕਰ ਦਾਂਗੇ ਸਰਵੇ ਦਾ, ਦੋਨਾਂ ਦਾ ਫੋਨ ਤੇ ਕਰ ਦਾਂਗੇ।
ਇਹਦਾ ਵੀ ਫੋਨ ਤੇ ਜੇ ਕੋਈ ਭਰਾ ਮਾਵਾਂ ਧੀਆਂ ਹੀ ਲੈਣੀਆਂ ਚਾਹੁੰਦਾ ਹੋਵੇ, ਮਾਵਾਂ ਧੀਆਂ ਵੀ ਆਪਾਂ ਖੁਸ਼, ਹਾਂ ਵੀ ਮਤਲਬ ਖੁਸ਼ ਹੋ ਕੇ ਤਿੰਨੇ ਇਕੱਠੀਆਂ ਚਲੀਆਂ ਜਾਣਗੀਆਂ ਹਨਾ।
ਹਾਂ, ਤਿੰਨੇ ਹੀ ਦੇ ਦਿਆਂਗੇ, ਹੋਰ ਦੱਸ। ਖੁਸ਼ ਹੋ ਕੇ ਖੁਸ਼ ਹੋ ਕੇ, ਕਿਉਂ ਜਾਣਾ ਕੋਈ ਐਡਾ ਨਹੀਂ, ਕੋਈ ਮੁੱਲ ਬਾਹਲੇ ਵਾਲਾ ਕੰਮ ਨਹੀਂ, ਪਰ ਮੈਂ ਚੰਗੀ ਹੈ।
ਹਾਂ, ਮੈਂ ਚੰਗੀ ਆ।
ਮੈਂ ਜੇ ਕੋਈ।
ਨਾਲੇ ਐ ਹੋ ਗਿਆ ਨਾ ਬਾਈ, ਇੱਕ ਤਾਂ ਧੀਆਂ ਨਾਲ ਮੈਂ ਤੇ ਚਲੀਆਂ ਜਾਣਗੀਆਂ, ਜੇ ਇਕੱਠੀਆਂ ਕਿਸੇ ਦਾ ਰਵਾ ਤਿਆਰ ਹੋ ਜਾਊਗਾ, ਘਰਾਣਾ ਹੀ ਬਦਲ ਜਾਊਗਾ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਪੂਰਾ ਹੀ ਬਦਲ ਜੂਗਾ ਬਈ, ਤੇਰੇ ਸਾਹਮਣੇ ਮੈਂ ਦਾ ਦੁੱਧ ਦਾ ਰਿਜ਼ਲਟ ਬਹੁਤ
ਹਾਂ, ਐਤਕੀ ਮੇਰੀ ਸੇਵਾ ਹੋ ਜਾਵੇ, ਮੈਂ ਨਾ ਫਿਰ ਸਤਾਰਾਂ ਅਠਾਰਾਂ ਕਿਲੋ ਦੁੱਧ ਪਾ ਜਾਊ।
ਆਰਾਮ ਨੇ। ਸੇਵਾ ਤਾਂ ਹੁਣ ਵੀ ਬਹੁਤ ਆ, ਮਹੀਨੇ ਚਾਰ ਪਏ ਆ ਹਨਾ।
ਹੂੰ ਹੂੰ
ਹੁਣ ਜਦੋਂ ਦੁੱਧੋਂ ਡਰਾਈ ਹੋ ਗਈ, ਦੋ ਮਹੀਨਿਆਂ 'ਚ ਮੈਂ ਨੇ ਤਿਆਰ ਹੋ ਜਾਣਾ।
ਮੈਂ ਨੇ ਤਿਆਰ ਹੋ ਜਾਣਾ, ਬਣ ਜਾਣਾ ਕੁਛ ਦੀ ਕੁਛ। ਲੇਵਾ ਲੈ ਕੇ ਨਹੀਂ ਤੁਰਿਆ ਜਾਂਦਾ ਹੋਣਾ ਨਾ।
ਹਾਂਜੀ, ਨਹੀਂ ਤੁਰਿਆ ਜਾਂਦਾ, ਮੈਂ ਕਹਿੰਦਾ ਅੰਤ ਹੀ ਕੋਈ ਨਹੀਂ ਰਹਿੰਦਾ।
ਹੂੰ ਹੂੰ ਮੈਂ ਦਾ ਡਿਜ਼ਾਈਨ ਬੜਾ ਚੰਗਾ ਯਾਰ।
ਹੁਣ ਤੈਨੂੰ ਅੱਜ ਅੱਜ ਹੀ ਦੱਸਦੀ ਹੈ, ਕੱਲਾ ਕੱਲਾ ਥਾਣਾ ਹੈ। ਹਾਂਜੀ ਹਾਂਜੀ।
ਇੱਕ ਬਾਈ ਹੋਰ ਗੱਲ ਆ, ਬਾਦਸ਼ਾਹ ਦੀ ਧੀ ਆ, ਫਿਰ ਬਾਦਸ਼ਾਹ ਦਾ ਦੁੱਧ ਤਾਂ ਲੁਕਿਆ ਹੀ ਨਹੀਂ।
ਦੁੱਧ ਆ ਤੇਰੇ ਸਾਹਮਣੇ ਖੜੀ ਹੈ ਨਾ।
ਹੂੰ ਤੇ ਬਾਦਸ਼ਾਹ ਸਾਹਮਣੇ ਤੇ ਫਿਰ ਬਾਈ ਬੰਦਾ ਛੱਡ ਕੇ ਜਾਏਂਗੇ ਇੱਥੇ?
ਬੰਦਾ ਹਾਂ ਪੱਕਾ ਹੀ ਹੁੰਦਾ ਆਪਣੇ ਘਰੇ, ਪੱਕਾ ਹੀ ਪੱਕਾ।
ਉਹ ਪੱਕਾ ਰੱਖ ਕੇ ਜਾਂਦੇ, ਉਹ ਦੇਖ ਰੇਖ।
ਹਾਂਜੀ,
ਚਲੋ ਚੰਗੀ ਗੱਲ ਆ, ਉਹਨੇ ਤੈਨੂੰ ਬਹੁਤ ਕੁਝ ਦਿੱਤਾ ਉਹਨਾਂ ਨੇ।
ਨਹੀਂ ਨਹੀਂ, ਉਹ ਤਾਂ ਘਰੇ ਆਪਣੇ ਬੰਦਾ ਪੱਕਾ ਹੀ ਹੁੰਦਾ।
ਠੀਕ ਆ ਬਾਈ, ਠੀਕ ਆ। ਤੇ ਬਾਈ ਫਿਰ ਨੰਬਰ ਆਪਣਾ ਬਾਈ ਦਾ?
ਹਾਂਜੀ, ਮੇਰੇ ਵਾਲੇ ਲੈ ਲਓ, ਅਠਾਨਵੇਂ ਇੱਕ ਸੌ ਚੁਤਾਲੀ ਪੰਤਾਲੀ ਦੋ ਸੌ ਇਕਾਹਠ, ਅਠਾਨਵੇਂ ਇੱਕ ਚੁਤਾਲੀ ਪੰਤਾਲੀ ਦੋ ਸੌ ਇਕਾਹਠ।
ਹਾਂ ਜੀ, ਕਰਿਓ ਨੋਟ ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ। ਅਠਾਨਵੇਂ ਇੱਕ ਚੁਤਾਲੀ ਪੰਤਾਲੀ ਦੋ ਸੌ ਇਕਾਹਠ ਹੈ ਜੀ।
ਹਾਂਜੀ।
ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲ ਤੇ ਬਾਤ। ਤਿੰਨੇ ਜਾਨਵਰ ਕੋਈ ਨੁਕਸ ਕਰਕੇ ਨਹੀਂ, ਬਸ ਪੰਜ ਸੱਤ ਦਿਨ ਰਹਿ ਗਏ ਜਾਣ ਦੇ ਵਿੱਚ, ਜਹਾਜ਼ ਤੇ ਚੜਨਾ ਹੁਣ ਬਾਈ ਨੇ, ਉੱਡਦਾ ਜਹਾਜ਼ ਵੇਖਣਾ ਉੱਤੇ, ਤੇ ਜਦੋਂ ਲੰਘਿਆ ਇਹਨੇ ਕਹਿਣਾ ਬਾਏ ਬਾਏ ਪੰਜਾਬ ਕਹਿ ਕੇ ਜਾਣਾ ਇਹਨੇ। ਪਰ ਕੋਈ ਗੱਲ ਨਹੀਂ ਬਾਈ, ਜਾਓ ਜੀ ਸਦਕੇ ਜਾਓ, ਪਰ ਪੰਜਾਬ ਨੂੰ ਭੁੱਲਿਓ ਨਾ, ਇਹ ਮੇਰਾ ਵਾਅਦਾ ਤੁਹਾਡੇ ਨਾਲ। ਇਹਦੇ ਤੋਂ ਆਪਾਂ ਨੂੰ ਬਹੁਤ ਕੁਝ ਮਿਲਿਆ ਹੋਇਆ ਪੰਜਾਬ ਦੀ ਧਰਤੀ ਤੋਂ। ਇੰਨੀ ਕੋਈ ਰਿਕੁਐਸਟ ਆ, ਕਿਤੇ ਭੁੱਲ ਜਾਓ ਤੇ ਅਸੀਂ ਇੱਥੇ ਠੇਡੇ ਖਾਂਦੇ ਰਹਿ ਜਾਈਏ ਜਿਹੜੇ ਪਿੱਛੇ, ਜਾਂ ਸਾਨੂੰ ਵੀ ਲੈ ਜਾ ਜੇ ਨਾਲ ਹੀ ਫਿਰ ਬਾਅਦ 'ਚ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ।